ਹਾਂ, ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਮਨਪ੍ਰੀਤ ਕੌਰ ਫਤਿਹਗੜ੍ਹ ਸਾਹਿਬ ਤੋਂ ਅਤੇ ਸਾਡੇ ਬਾਈ ਜੀ ਤੁਸ਼ਾਰ ਭੁੱਲਰ ਆਰਮੀ ਪਿੰਡ ਰਾਇਸਲ ਵੱਲੋਂ, ਉਹਨਾਂ ਵੱਲੋਂ ਜਿਵੇਂ ਕਿ ਜਿੰਨਾ ਕੁ ਵੀ ਅਸੀਂ ਕਰ ਸਕਦੇ ਹਾਂ ਸਾਡੀ ਸੁਸਾਇਟੀ ਵੱਲੋਂ, ਸਾਡੀ ਸੰਸਥਾ ਵੱਲੋਂ, ਅਸੀਂ ਪਿੰਡ ਰਾਇਸਲ ਦੇ ਵਿੱਚ ਪਹੁੰਚੇ ਤੇ ਇੱਕ ਵੀਡੀਓ ਬਣਾ ਕੇ ਲੈ ਕੇ ਗਏ ਸੀ, ਪਰ ਉਹ ਵੀਡੀਓ ਨੂੰ ਦੇਖ ਕੇ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਸਾਡੀਆਂ ਭੈਣਾਂ ਤੇ ਸਾਡੇ ਬਾਈ ਜੀ ਸਾਡੇ ਨਾਲ ਜੁੜੇ ਨੇ। ਸੋ ਅੱਜ ਅਸੀਂ ਦਸ ਮਿੰਟ ਸੌਣਾ ਕਹਿੰਦੇ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਇਹ ਗੱਲ ਆਖੀ ਆ, ਕਿਉਂਕਿ ਆਪਣੀ ਨਿੱਤ ਕਮਾਈ ਵਿੱਚੋਂ ਜਿਹੜਾ ਦਸਵੰਧ ਆ ਉਹ ਜ਼ਰੂਰ ਕੱਢਦੇ ਰਹੋ। ਤੇ ਪਿੰਡ ਰਾਇਸਲ ਦੇ ਵਿੱਚ ਬਾਈ ਜੀ ਦੇ ਘਰ ਪਹੁੰਚੇ ਆ, ਜਿੱਥੇ ਕਿ ਵੀਰ ਨੂੰ ਕਈ ਸਾਲਾਂ ਤੋਂ ਜਿਹੜਾ ਅਧਰੰਗ ਹੋਇਆ ਪਿਆ। ਉਹਦੇ ਸੰਬੰਧ ਵਿੱਚ ਮੈਂ ਇੱਕ ਵਾਰੀ ਜਗਤਾਰ ਸਿੰਘ ਤਾਰੀ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਰੱਬੀ ਰੂਹਾਂ ਦੇ ਸਾਨੂੰ ਦਰਸ਼ਨ ਕਰਵਾਏ। ਅੱਜ ਸਾਡੇ ਨਾਲ ਪਾਲ ਸਿੰਘ ਚੌਧਰੀ ਤੇ ਬਾਬੂ ਜੀ ਸਾਡੇ ਮਨਾਲੀ ਜੀ ਵਾਲੇ, ਉਹ ਵੀ ਸਾਡੇ ਨਾਲ ਆਏ ਨੇ ਅੱਜ ਸੇਵਾ ਨਿਭਾਉਣ ਜੀ। ਤੇ ਮੈਂ ਫੇਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ ਸਾਰੇ ਸਾਡੇ ਸੰਸਥਾ ਦਾ, ਸਾਡੀ ਸੁਸਾਇਟੀ ਦਾ ਤੇ ਸ੍ਰੀ ਨਾਨਕ ਫਾਊਂਡੇਸ਼ਨ ਗਿਫਟੀ ਵਰਮਾ ਜੀ ਦਾ, ਜਿਹੜੇ ਕਿ ਅ, ਇੱਕ ਮੁਕਾਮ ਤੱਕ ਉਹਨਾਂ ਨੇ ਸਾਨੂੰ ਹੌਸਲਾ ਅਫਜ਼ਾਈ ਦਿੱਤੀ ਆ ਤੇ ਅੱਗੇ ਤੋਂ ਵੀ ਸਾਡੇ ਨਾਲ ਸਹਾਇਤਾ ਕਰਦੇ ਰਹਿਣਗੇ। ਹੋ ਸਕੇ ਤਾਂ ਅਸੀਂ ਇਹ ਬਾਈ ਦਾ ਇੱਕ ਮਹੀਨੇ ਦਾ ਜਿਹੜਾ ਰਾਸ਼ਨ ਆ ਪੱਕੇ ਤੌਰ ਤੇ ਬਣਾ ਸਕੀਏ। ਸੋ ਆਓ ਆਪਾਂ ਰਲ ਮਿਲ ਕੇ ਸਮਾਜ ਨੂੰ ਚੰਗੀ ਸੇਧ ਦੇ ਸਕੀਏ ਤੇ ਸਮਾਜ ਨੂੰ ਸਿਰਜੀਏ ਤੇ ਇਹਨਾਂ ਗਰੀਬ ਬੰਦਿਆਂ ਦੀਆਂ, ਇਹਨਾਂ ਵਿਅਕਤੀਆਂ ਦੀਆਂ, ਇਹਨਾਂ ਦੀਆਂ ਅਸੀਸਾਂ ਪ੍ਰਾਪਤ ਕਰੀਏ। Thank you, ਸ਼ੁਕਰੀਆ, ਮਿਹਰਬਾਨੀ ਜੀ।